ਬਰਨਾਲਾ ਦੇ ਵਿੱਚ ਇੱਕ ਵਿਆਹੁਤਾ ਦੀ ਭੇਦਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ। ਇੱਕ ਪਾਸੇ ਜਿੱਥੇ ਸਹੁਰੇ ਪਰਿਵਾਰ ਵੱਲੋਂ ਇਸ ਨੂੰ ਆਤਮ ਹੱਤਿਆ ਦੱਸਿਆ ਜਾ ਰਿਹਾ ਹੈ, ਉੱਥੇ ਹੀ ਦੂਜੇ ਪਾਸੇ ਪੇਕੇ ਪਰਿਵਾਰ ਵੱਲੋਂ ਇਸ ਨੂੰ ਕਤਲ ਦੱਸਿਆ ਜਾ ਰਿਹਾ ਹੈ। ਮਾਮਲੇ ਦੀ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਮ੍ਰਿਤਕਾ ਦੇ ਪਰਿਵਾਰ ਦੇ ਮੈਂਬਰਾਂ ਨੇ ਆਰੋਪ ਲਗਾਏ ਕਿ ਉਹਨਾਂ ਦੀ ਬੇਟੀ ਦੇ ਸਹੁਰੇ ਪਰਿਵਾਰ ਵੱਲੋਂ ਲਗਾਤਾਰ ਉਸ ਨੂੰ ਪਿਛਲੇ ਲੰਬੇ ਸਮੇਂ ਤੋਂ ਤੰਗ ਕੀਤਾ ਜਾ ਰਿਹਾ ਸੀ ਅਤੇ ਹੁਣ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਦੱਸ ਦਈਏ, ਮ੍ਰਿਤਕਾ ਦੀ ਇੱਕ ਛੋਟੀ ਬੱਚੀ ਵੀ ਸੀ। ਉੱਥੇ ਹੀ ਪੁਲਿਸ ਨੇ ਮ੍ਰਿਤਕਾ ਦੇ ਪਤੀ ਦੇ ਖਿਲਾਫ ਆਤਮ ਹੱਤਿਆ ਲਈ ਮਜਬੂਰ ਕਰਨ ਦਾ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੈਂ ਇੱਥੇ ਬੇਟੀ ਵਿਆਹੀ ਸੀ ਪੱਤੀ ਰੋਡ ਬਰਨਾਲਾ, 9-10 ਸਾਲ ਪਹਿਲੇ ਵਿਆਹੀ ਸੀ। ਬੇਟੀ ਨੂੰ ਬਹੁਤ ਟੌਰਚਰ ਕਰਦੇ ਰਹੇ, ਸਾਲ ਇੱਕ ਨਾ ਵਧੀਆ ਨਿਭਿਆ, ਵਧੀਆ ਰਹੇ। ਉਸ ਤੋਂ ਬਾਅਦ ਬੱਚੀ ਨੂੰ ਮਾਰਨ ਕੁਟਾਈ ਤੇ ਕਾਫੀ ਪਰੇਸ਼ਾਨ ਕਰਦੇ ਸੀ। ਇਹ ਇੱਕ ਤਾਂ ਬੇਟੀ ਦੇ ਘਰ ਵਾਲਾ ਜਿਹੜਾ ਸੀ ਅਵਤਾਰ ਸਿੰਘ, ਉਹਦੀ ਸੱਸ ਦਰਸ਼ਨ ਕੌਰ ਅਤੇ ਬੇਟੀ ਦਾ ਦਿਓਰ ਤੇ ਇਹਦੀ ਨਨਾਣ ਵਿਆਹੀ ਹੈ ਜੀ ਖੰਨੇ। ਉਹ ਵੀ ਜਦ ਉੱਥੋਂ ਆਉਂਦੀ ਸੀ 6 ਮਹੀਨੇ ਬਾਅਦ, ਸਾਲ ਬਾਅਦ, ਉਹਨੇ ਵੀ ਆ ਕੇ ਬੇਟੀ ਨੂੰ ਮਾੜਾ ਚੰਗਾ ਬੋਲਣਾ ਤੇ ਮਾਰ ਕੁਟਾਈ ਕਰਨੀ। ਉਸ ਤੋਂ ਬਾਅਦ ਮੇਰੀ ਬੇਟੀ ਦੇ ਇੱਕ ਬੇਟੀ ਹੋ ਗਈ। ਬੇਟੀ ਤੋਂ ਬਾਅਦ ਫਿਰ ਵੀ ਇਹਨਾਂ ਦਾ ਚੱਲੀ ਗਿਆ ਜੀ, ਕਦੇ ਪੰਚਾਇਤ ਇਕੱਠੀ ਕਰ, ਕਦੇ ਅਸੀਂ ਲੈ ਜਾਂਦੇ ਸੀ, 2-2 ਮਹੀਨੇ ਸਾਡੇ ਕੋਲ ਬੈਠੀ ਰਹਿੰਦੀ ਸੀ, 2-2 ਮਹੀਨੇ ਬੈਠੀ ਰਹਿੰਦੀ ਸਾਡੇ ਕੋਲ। ਉਸ ਤੋਂ ਬਾਅਦ ਪੰਚਾਇਤ ਬੰਦੇ ਇਕੱਠੇ ਕਰਕੇ ਫਿਰ ਅਸੀਂ ਤੋਰ ਦਿੰਦੇ ਸੀ ਇਹਨਾਂ ਨਾਲ। ਹੁਣ ਬੇਟੀ ਨੂੰ ਫਾਹਾ ਦੇ ਕੇ ਇਹਨਾਂ ਨੇ ਮਾਰਤਾ, ਇਹ ਕਹਿੰਦੇ ਨੇ ਵੀ ਉਹਨੇ ਆਪ ਫਾਹਾ ਲਿਆ ਜੀ। ਤੇ ਸਾਨੂੰ ਇਹਨਾਂ ਨੇ ਫੋਨ ਵੀ ਨਹੀਂ ਕੀਤਾ, ਸਾਨੂੰ ਕਿਸੇ ਨੇ ਫੋਨ ਕੀਤਾ ਵੀ ਤੁਹਾਡੀ ਬੇਟੀ ਨਾਲ ਇੱਦਾਂ ਘਟਨਾ ਵਾਪਰ ਗਈ ਹੈ। ਪ੍ਰਸ਼ਾਸਨ ਤੋਂ ਇਹ ਵੀ ਮੰਗ ਚਾਹੁੰਦਾ ਜੀ, ਇਹਦੀਆਂ ਜੋ ਬੇਟੀਆਂ ਨੇ ਦੋ, ਇੱਕ ਤਾਂ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਅਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜੋ ਬਣਦੀ ਸਜ਼ਾ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਪਹਿਲਾਂ ਤੋਂ ਹੀ ਤੰਗ ਪਰੇਸ਼ਾਨ ਕਰਦੇ ਸੀ ਬਹੁਤ ਜ਼ਿਆਦਾ। ਮੈਂ ਵੀ ਬਰਨਾਲੇ ਹੀ ਰਹਿੰਦਾ ਜੀ, ਮੇਰੇ ਘਰੇ ਵੀ ਕਦੀ ਨਹੀਂ ਆਉਣ ਦਿੱਤਾ ਉਹਨਾਂ ਨੇ। ਤੇ ਇਹਨਾਂ ਨੇ ਸਾਨੂੰ ਵੀ ਨਹੀਂ ਦੱਸਿਆ ਵੀ ਮੇਰਾ ਇੱਥੇ ਸਾਲਾ ਰਹਿੰਦਾ ਜੀ, ਉਹਨਾਂ ਨੂੰ ਦੱਸਣਾ ਹੈ। ਇਹਨਾਂ ਨੇ ਇਹਨਾਂ ਬੇਟੀ ਨੂੰ ਫਾਹ ਦੇ ਦਿੱਤਾ। ਹੁਣ ਇਹ ਕਹਿੰਦੇ ਨੇ ਵੀ ਬੇਟੀ ਨੇ ਆਪ ਫਾਹ ਲਿੱਤਾ। ਇਹ ਸਾਨੂੰ ਇਹ ਚਾਹੀਦਾ ਵੀ ਸਾਨੂੰ ਪੂਰਾ ਇਨਸਾਫ ਮਿਲੇ ਪ੍ਰਸ਼ਾਸਨ ਤੋਂ ਵੀ ਪੂਰਾ। ਪ੍ਰਸ਼ਾਸਨ ਸਾਡੇ ਨਾਲ ਫਿਰ ਵੀ ਹਲੇ ਵਰਤੀਆ ਕਰ ਰਹੀ ਹੈ, ਸਾਨੂੰ ਪੂਰਾ ਇਨਸਾਫ ਦੀ ਆਸ ਨਹੀਂ ਹੈਗੀ। ਇਨਸਾਫ ਜਿਹੜੀ ਕਾਰਵਾਈ ਬਣਦੀ ਹੈ ਦੋਸ਼ੀਆਂ ਤੇ, ਉਹ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ।
ਮਾਮਲਾ ਹਸਬੈਂਡ ਵਾਈਫ ਦਾ ਸੀਗਾ, ਜੋ ਮੈਟਰ ਹੈ ਅੱਜ ਦਾ। ਇਹ ਹਸਬੈਂਡ ਵਾਈਫ ਦੀ ਆਪਸ ਦੇ ਵਿੱਚ ਥੋੜ੍ਹੀ ਬਹੁਤੀ ਇੱਕ ਦੋ ਦਿਨਾਂ ਤੋਂ ਆਪਸ ਦੇ ਵਿੱਚ ਚੱਲ ਰਹੀ ਸੀ ਤੂੰ ਤੂੰ ਮੈਂ ਮੈਂ, ਬਟ ਜੋ ਘਟਨਾ ਪਿਛਲੇ 2-3 ਦਿਨਾਂ ਦੀ ਹੈ, ਉਹਦੇ ਵਿੱਚ ਕੀ ਹੈ, ਆਪਸ ਹੀ ਇਹਨਾਂ ਦੀ ਲੜਾਈ ਹੈ। ਉਹ ਲੜਾਈ ਦੇ ਵਿੱਚ ਚਲੋ ਚੱਲਦਾ ਰਹਿੰਦਾ ਹੈਗਾ। ਕਾਰਨ ਇੱਥੇ ਬਣ ਗਿਆ, ਹਸਬੈਂਡ ਲੜ ਕੇ ਆਪਦਾ ਡਿਊਟੀ ਚਲਾ ਗਿਆ। ਡਿਊਟੀ ਜਾਣ ਤੋਂ ਬਾਅਦ ਇਹ ਜਿਹੜਾ ਭਾਣਾ ਇਹ ਉਹ ਲੜਕੀ ਨੇ ਮਤਲਬ ਆਪਣੇ ਆਪ ਦੇ ਵਿੱਚ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਆਪਾਂ ਤਾਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ, ਜੋ ਜੈਨੂਅਨ ਰਿਪੋਰਟ ਹੈ, ਪ੍ਰਾਇਓਰਟੀ ਬੇਸ ਤੇ ਤਫਤੀਸ਼ ਕੀਤੇ ਜਾਣ। ਚਲੋ ਦੁੱਖ ਦੀ ਘੜੀ ਹੈ, ਆਪਾਂ ਲੜਕੀਆਂ ਵਾਲਿਆਂ ਦੇ ਨਾਲ ਆ, ਠੀਕ ਹੈ, ਵੀ ਪ੍ਰਾਇਓਰਟੀ ਬੇਸ ਤੇ ਵੀ ਜੋ ਜੈਨੂਅਨ ਕੇਸ ਬਣਦਾ ਹੈਗਾ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਬਟ ਕੀ ਹੈ ਵੀ ਦੋਸ਼ ਇਦਾਂ ਦੇ ਲਾਏ ਜਾ ਰਹੇ ਨੇਗੇ ਵੀ ਜੀ ਵੱਡਾ ਭਰਾ ਇਹਨਾਂ ਦੇ ਜਵਾਈ ਹੋ ਗਏ, ਇਹਨਾਂ ਦੀ ਮਤਲਬ ਲੜਕੀ ਹੋ ਗਈ, ਠੀਕ ਹੈ। ਤੇ ਮੇਰਾ ਸੋਚਣਾ ਇਹ ਹੈ, ਕਹਿਣਾ ਇਹ ਹੈ ਵੀ ਲੜਕੀ ਖੰਨੇ ਰਹਿ ਰਹੀ ਹੈ, ਜਵਾਈ ਭਾਈ ਖੰਨੇ ਰਹਿ ਰਹੀ ਹੈ, 200 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਉਹਨਾਂ ਦਾ ਕੋਈ ਤਾਲੁਕ ਵਾਸਤਾ ਨਹੀਂ ਤੇ ਉਹਨਾਂ ਨੂੰ ਬਿਨਾਂ ਮਤਲਬ ਤੋਂ ਇੰਟਰਫੇਅਰ ਵਿੱਚ ਐਡ ਕੀਤਾ ਜਾ ਰਿਹਾ। ਤੇ ਹਾਲਾਂਕਿ ਮਹੱਲੇਦਾਰੀ ਤੌਰ ਤੇ ਵੀ ਚਲੋ SHO ਸਾਹਿਬ ਮੌਕੇ ਤੇ ਤਫਤੀਸ਼ ਕਰਨ ਗਏ ਨੇ, ਉਹਨਾਂ ਦਾ ਇਹ ਕਹਿਣਾ ਹੈਗਾ ਵੀ ਭਰਾ ਆ ਜਿਹੜਾ ਵੱਡਾ ਉਹ ਡਿਊਟੀ ਤੇ ਸੀਗਾ, ਜਿਹੜੇ ਸੱਸ ਸਹੁਰਾ ਸੀ ਉਹ ਵੀ ਡਿਊਟੀ ਤੇ ਸੀ, ਆਪਦੇ ਮਤਲਬ ਘਰਾਂ ਦੇ ਵਿੱਚ ਕੰਮ ਕਰਦੀ ਆ ਮਾਤਾ ਇਹਨਾਂ ਦੀ, ਤੇ ਬਜ਼ੁਰਗ ਵੀ ਮਤਲਬ ਹੈ ਨਹੀਂ ਸੀਗੇ। ਦਰਾਣੀਆਂ ਜਠਾਣੀਆਂ ਆਪਸ ਦੇ ਵਿੱਚ ਘਰ ਘਰ ਦੇ ਵਿੱਚ ਸੀਗਾ ਮਾਹੌਲ। ਜਦੋਂ ਲੜਕੇ ਨਾਲ ਉਹਨੇ ਹਸਬੈਂਡ ਵਾਈਫ ਆਪਸ ਦੇ ਵਿੱਚ ਲੜੇ ਨੇਗੇ, ਉਦੋਂ ਬਾਅਦ ਚਲੋ ਲੜਕੇ ਚਲਾ ਜਾਂਦਾ ਹੈਗਾ ਤੇ ਲੜਕੀਆਂ ਹੀ ਰਹਿ ਜਾਂਦੀਆਂ ਨੇਗੇ ਤਿੰਨੋਂ, ਤੇ ਉਹਨੇ ਉੱਪਰ ਸਭ ਤੋਂ ਉੱਪਰ ਕਮਰੇ 'ਚ ਰਹਿ ਰਹੀ ਹੈ ਤੇ ਉਹਨੇ ਮਤਲਬ ਇਦਾਂ ਦਾ ਮਾਹੌਲ ਪੈਦਾ ਕੀਤਾ। ਫਿਰ ਜਿਹੜਾ ਬੰਟੀ ਸਿੰਘ ਹੈ, ਇਹਨਾਂ ਦਾ ਮਤਲਬ ਲੜਕੀ ਦਾ ਵੱਡਾ ਜੇਠ ਹੈ, ਉਹਦਾ ਬੇਟਾ ਆਉਂਦਾ, ਬੇਟਾ ਆ ਕੇ ਮਾਹੌਲ ਦੇਖਦਾ ਉੱਪਰ ਤੇ ਆਪਦੀ ਮੰਮੀ ਨੂੰ ਫਿਰ ਆਪਦੀ ਚਾਚੀ ਨੂੰ ਦੱਸਦਾ ਹੈਗਾ ਤੇ ਇੱਕੋ ਲਖਤ ਮੁਹੱਲੇ ਦੇ ਵਿੱਚ ਹਾਹਾਕਾਰ ਮੱਚਦੀ ਹੈ ਤੇ ਇਕੱਠੇ ਹੋ ਜਾਂਦੇ ਨੇ। ਫਿਰ ਇਹਨਾਂ ਨੇ ਮਤਲਬ ਉਹ ਲੜਕੀ ਨੂੰ ਉੱਥੋਂ ਲਾਇਆ। ਬਟ ਜਿਹੜਾ ਦੋਸ਼ ਹੈ ਇਹ ਮੇਰੇ ਹਿਸਾਬ ਨਾਲ ਮੈਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦਾ ਕਿ ਜੋ ਜੈਨੂਅਨ ਰਿਪੋਰਟ ਹੈ, ਜੋ ਜੈਨੂਅਨ ਕੇਸ ਹੈ, ਉਹ ਕੀਤੀ ਜਾਵੇ, ਉਹਦੇ ਨਾਲ ਅਸੀਂ ਸਹਿਮਤ ਹਾਂ।
ਇਹ ਆਪਣੇ ਇੱਕ ਰੁਕਾ ਮਸੂਲ ਹੋਇਆ ਸੀ BMC hospital Barnala ਤੋਂ ਜੀ। ਮੰਜੂ ਕੌਰ ਵਾਈਫ ਆਫ ਅਵਤਾਰ ਸਿੰਘ, ਵਾਸੀ ਪੱਤੀ ਬਰਨਾਲਾ ਜੀ। ਇਹਨਾਂ ਦੀ ਏਜ ਹੈਗੀ ਆ 29-30 ਸਾਲ। ਅਸੀਂ ਲੜਕੀ ਦੇ ਪਿਤਾ ਅਮਰਜੀਤ ਸਿੰਘ ਦੇ ਬਿਆਨਾਂ ਦੇ ਆਧਾਰ ਤੇ 108 BNS ਤਹਿਤ ਮੁਕੱਦਮਾ ਦਰਜ ਕੀਤਾ ਜੀ ਅਵਤਾਰ ਸਿੰਘ ਦੇ ਖਿਲਾਫ। ਹਾਂਜੀ, ਅਵਤਾਰ ਸਿੰਘ ਨੂੰ ਅਸੀਂ ਅਰੈਸਟ ਕਰ ਲਿਆ। ਇਹ ਮੁਕੱਦਮਾ ਦੀ ਲੜਕੀ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ, ਉਸ ਤੋਂ ਬਾਅਦ ਡੈੱਡ ਬੋਡੀ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤੀ ਜਾਵੇਗੀ।
ਇਸ ਬਾਰੇ ਗੱਲਬਾਤ ਕਰਦਿਆਂ ਪਾਰਸ਼ਦ ਮਲਕੀਤ ਸਿੰਘ ਨੇ ਦੱਸਿਆ ਕਿ ਇਸ ਪਰਿਵਾਰ ਦਾ ਆਪਸੀ ਵਿਵਾਦ ਸੀ। ਘਰ ਵਾਲੇ ਦੇ ਝਗੜੇ ਤੋਂ ਦੁਖੀ ਹੋ ਕੇ ਘਰਵਾਲੀ ਨੇ ਫਾਂਸੀ ਲਗਾ ਕੇ ਆਪਣੀ ਜਾਨ ਦਿੱਤੀ ਹੈ। ਪਾਰਸ਼ਦ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇ ਅਤੇ ਜੋ ਵੀ ਦੋਸ਼ੀ ਪਾਇਆ ਜਾਵੇ ਉਸ ਦੇ ਖਿਲਾਫ ਬਣਦੀ ਕਾਰਵਾਈ ਵੀ ਕੀਤੀ ਜਾਵੇ। ਉੱਥੇ ਹੀ ਇਸ ਬਾਰੇ ਗੱਲਬਾਤ ਕਰਦਿਆਂ ਥਾਣਾ ਸਿਟੀ ਬਰਨਾਲਾ ਦੇ SHO Lakhwinder Singh ਨੇ ਦੱਸਿਆ ਕਿ ਇਸ ਆਤਮ ਹੱਤਿਆ ਮਾਮਲੇ ਦੇ ਵਿੱਚ ਪੁਲਿਸ ਨੇ ਮ੍ਰਿਤਕਾ ਮੰਜੂ ਕੌਰ ਦੇ ਪਿਤਾ ਅਮਰਜੀਤ ਸਿੰਘ ਦੇ ਬਿਆਨ ਦਰਜ ਕੀਤੇ ਨੇ। ਉਹਨਾਂ ਨੇ ਦੱਸਿਆ ਕਿ ਆਰੋਪੀ ਅਵਤਾਰ ਸਿੰਘ ਨੂੰ ਆਤਮ ਹੱਤਿਆ ਲਈ ਮਜਬੂਰ ਕਰਨ ਦੇ ਆਰੋਪ ਵਿੱਚ ਗ੍ਰਿਫਤਾਰ ਕਰ ਲਿਆ ਹੈ। ਉਹਨਾਂ ਦੱਸਿਆ ਕਿ ਮ੍ਰਿਤਕ ਮਹਿਲਾ ਦੀ ਲਾਸ਼ ਦਾ ਪੋਸਟਮਾਰਟਮ ਕਰਵਾ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਵੇਗੀ। jagbani ਟੀਵੀ ਲਈ ਪੁਨੀਤ ਸ਼ਰਮਾ ਦੀ ਰਿਪੋਰਟ।